ਸਤਿ ਸ੍ਰੀ ਅਕਾਲ ਜੀ, ਚੈਨਲ YouTube Wale Farmer ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਹਾਲਾਤਾਂ ਦੀ। ਚੱਕਰਵਾਤੀ ਤੂਫਾਨ ਜੋ ਇੱਕ ਪੰਜਾਬ ਵੱਲ ਵਧ ਰਿਹਾ ਸੀ, ਉਹਦੀ ਜਾਣਕਾਰੀ ਦੇਵਾਂਗੇ। ਕਿਵੇਂ ਦਾ ਹਾਲਾਤ ਨੇ ਇਸ ਟਾਈਮ ਚੱਕਰਵਾਤੀ ਤੂਫਾਨ ਦੇ, ਕਿਸ ਇਲਾਕੇ ਵਿੱਚ ਪਹੁੰਚ ਚੁੱਕਿਆ ਹੈ ਤੇ ਆਉਂਦੇ ਸਮੇਂ ਦੇ ਵਿੱਚ ਕੀ ਇਸ ਦੇ ਹਾਲਾਤ ਬਣਦੇ ਦਿਖਾਈ ਦੇਣਗੇ, ਸਾਰੀ ਜਾਣਕਾਰੀ ਦੇਵਾਂਗੇ। ਦੁਪਹਿਰ ਤਿੰਨ ਵਜੇ ਤੋਂ ਲੈ ਕੇ ਸ਼ਾਮ ਲਗਭਗ ਪੰਜ ਸੱਤ ਵਜੇ ਦੀ ਜਾਣਕਾਰੀ ਦੇਵਾਂਗੇ ਕਿ ਪੰਜਾਬ ਦੇ ਵਿੱਚ ਤਾਪਮਾਨ ਕਿਵੇਂ ਦਾ ਰਹੇਗਾ, ਮੀਂਹ ਹਨੇਰੀ ਤੇ ਝੱਖੜ ਕਿਸ ਇਲਾਕੇ ਵਿੱਚ ਹੋ ਸਕਦਾ ਹੈ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਥੋੜ੍ਹਾ ਜਿਹਾ ਤੁਹਾਨੂੰ ਅਗਰ ਮੈਂ ਜ਼ੂਮ ਆਊਟ ਕਰਕੇ ਦਿਖਾਵਾਂ, ਪੰਜਾਬ ਤੋਂ ਇਲਾਵਾ ਬਾਕੀ ਸਟੇਟ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਚੱਕਰਵਾਤੀ ਤੂਫਾਨ ਸੈਂਟਰਲ ਪੰਜਾਬ ਤੋਂ ਹੁੰਦਾ ਹੋਇਆ, ਸੋਰੀ ਸੈਂਟਰਲ ਭਾਰਤ ਤੋਂ ਹੁੰਦਾ ਹੋਇਆ ਸਾਨੂੰ ਹੁਣ ਉੱਤਰੀ ਭਾਰਤ ਵੱਲ ਵਧਦਾ ਦਿਖਾਈ ਦੇ ਰਿਹਾ, ਜਿਸ ਦਾ ਇਸ ਟਾਈਮ ਕੇਂਦਰ ਸਾਨੂੰ ਲਗਭਗ ਐਮਪੀ, ਦਿੱਲੀ, ਯੂਪੀ, ਹਰਿਆਣਾ ਅਤੇ ਪੰਜਾਬ ਦਾ ਕੁਝ ਹਿੱਸਾ, ਹਿਮਾਚਲ ਅਤੇ ਖਾਸ ਤੌਰ 'ਤੇ ਸਾਨੂੰ ਉੱਤਰਾਖੰਡ ਦਿਖਾਈ ਦੇ ਰਹੇ ਨੇ। ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਪੰਜਾਬ ਦੇ ਜਿਹੜੇ ਹਿੱਸੇ ਨੇ ਉਹਦੇ ਵਿੱਚ ਖਾਸ ਤੌਰ 'ਤੇ ਪੂਰਬੀ ਹਿੱਸਾ ਪੰਜਾਬ ਦਾ, ਜਿਹਦੇ ਵਿੱਚ ਸਾਨੂੰ ਚੰਡੀਗੜ੍ਹ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ ਜ਼ਿਲ੍ਹਾ, ਲੁਧਿਆਣੇ ਦਾ ਕੁਛ ਹਿੱਸਾ ਜੀ ਅਤੇ ਬਠਿੰਡੇ ਦਾ ਕੁਛ ਹਿੱਸਾ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਜੀ, ਅਤੇ ਹੁਸ਼ਿਆਰਪੁਰ, ਨਵਾਂਸ਼ਹਿਰ ਇਲਾਕਾ ਇਸ ਦੇ ਵਿੱਚ ਕਵਰ ਹੈ। ਬੱਦਲਵਾਈ ਬਣ ਚੁੱਕੀ ਹੈ, ਬੱਦਲਵਾਈ ਸੰਘਣੀ ਹੈ। ਹਵਾ ਦਾ ਤੁਸੀਂ ਦੇਖ ਸਕਦੇ ਹੋ, ਹਵਾ ਵੀ ਪੱਛਮ ਦਿਸ਼ਾ ਤੋਂ ਥੋੜ੍ਹੀ ਬਹੁਤੀ ਚੱਲ ਰਹੀ ਹੈ, ਪਰ ਹਵਾ ਦਾ ਕੋਈ ਵੱਡਾ ਅਸਰ ਦਿਖਾਈ ਨਹੀਂ ਦੇ ਰਿਹਾ। ਜਿਸ ਤਰੀਕੇ ਦੀ ਸੰਭਾਵਨਾ ਦਿਖਾਈ ਦੇ ਰਹੀ ਸੀ ਕਿ ਮੀਂਹ ਇਸ ਤਰੀਕੇ ਦਾ ਹੋ ਸਕਦਾ ਹੈ ਜਾਂ ਫਿਰ ਹਵਾ ਤੇਜ਼ ਚੱਲ ਸਕਦੀ ਹੈ, ਅਜਿਹੇ ਸਾਨੂੰ ਕੋਈ ਵੀ ਲੱਛਣ ਸਾਹਮਣੇ ਦਿਖਾਈ ਨਹੀਂ ਦੇ ਰਹੇ ਇਸ ਟਾਈਮ। ਅਤੇ ਜਿਹੜਾ ਇਹ ਸਿਸਟਮ ਹੈ ਸਾਨੂੰ ਉਹ ਇਸ ਟਾਈਮ ਪੂਰੀ ਤਰ੍ਹਾਂ ਨਾਲ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਸ ਹਿਸਾਬ ਦੇ ਉਮੀਦ ਸੀ ਕਿ ਦੁਪਹਿਰ ਵੇਲੇ ਤੋਂ ਪੰਜਾਬ ਵਿੱਚ ਸਿਸਟਮ ਐਂਟਰ ਕਰੇਗਾ, ਬੱਦਲਵਾਈ ਦੇ ਨਾਲ ਮੀਂਹ ਹੋ ਸਕਦੇ ਨੇ, ਪਰ ਅਜਿਹਾ ਕੋਈ ਵੱਡਾ ਕਾਰਨ ਨਹੀਂ ਦਿਖਾਈ ਦੇ ਰਿਹਾ। ਇਹ ਸਿਸਟਮ ਹੌਲੀ ਹੌਲੀ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਸਾਨੂੰ ਉਮੀਦ ਹੈ ਕਿ ਆਉਂਦੇ ਲਗਭਗ ਦੋ ਤਿੰਨ ਘੰਟਿਆਂ ਤੱਕ ਇਹ ਸਿਸਟਮ ਜਿਹੜਾ ਹੈ ਇਸੇ ਤਰੀਕੇ ਨਾਲ ਫਿਲਹਾਲ ਬਣਿਆ ਰਹੇਗਾ ਅਤੇ ਮੀਂਹ ਦੀ ਕੋਈ ਸੰਭਾਵਨਾ ਫਿਲਹਾਲ ਦਿਖਾਈ ਨਹੀਂ ਦੇ ਰਹੀ। ਇਹ ਸਿਸਟਮ ਬੇਸ਼ੱਕ ਕੱਲ੍ਹ ਨੂੰ ਪੰਜਾਬ ਵਿੱਚ ਪੂਰਨ ਤੌਰ 'ਤੇ ਐਂਟਰ ਹੋਵੇਗਾ, ਪੂਰੇ ਪੰਜਾਬ ਦੇ ਉੱਪਰ ਇਹ ਕਬਜ਼ਾ ਕਰੇਗਾ, ਪਰ ਮੀਂਹਾਂ ਦੇ ਪੱਖ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਵੱਡਾ ਅਸਰ ਨਹੀਂ ਹੈ। ਮੀਂਹਾਂ ਦੀ ਫਿਲਹਾਲ ਵੱਡੀ ਚਰਚਾ ਨਹੀਂ ਕੀਤੀ ਜਾ ਸਕਦੀ। ਮੀਂਹ ਜਿਹੜੇ ਨੇ ਉਹ ਅਸਥਾਈ ਰੂਪ 'ਤੇ ਆਪਾਂ ਦੇਖ ਸਕਦੇ ਹਾਂ ਕਿ ਬਣੇ ਰਹਿਣਗੇ, ਕਿਰਮ ਕਿਣਮਣ ਕਣੀ ਹੁੰਦੀ ਰਹੇਗੀ ਕਿਸੇ ਕਿਸੇ ਇਲਾਕੇ ਦੇ ਵਿੱਚ, ਪਰ ਵੱਡੇ ਸਪੈਲ ਜਿਹੜੇ ਆਉਂਦੇ ਸ਼ਾਮ ਤੱਕ ਲੱਗਣ ਦੀ ਕੋਈ ਉਮੀਦ ਨਹੀਂ ਹੈ। ਬਾਕੀ ਰਾਤ ਦੇ ਵੇਲੇ ਜੋ ਵੀ ਮੌਸਮ ਵਿਭਾਗ ਦਾ ਅਲਰਟ ਹੋਵੇਗਾ, ਕਿਉਂਕਿ ਇਹ ਸਿਸਟਮ ਹੌਲੀ ਹੌਲੀ ਪੰਜਾਬ ਦੇ ਦੁਆਬੇ ਤੋਂ ਇਲਾਵਾ ਹੁਣ ਸੈਂਟਰਲ ਪੰਜਾਬ, ਮਾਲਵਾ ਅਤੇ ਮਾਝਾ ਤਿੰਨਾਂ ਰੀਜਨਾਂ ਨੂੰ ਕਵਰ ਕਰੇਗਾ। ਅੰਮ੍ਰਿਤਸਰ ਦਾ ਇਲਾਕਾ ਹੋ ਗਿਆ ਜੀ, ਫਾਜ਼ਿਲਕਾ, ਫਿਰੋਜ਼ਪੁਰ ਹੋ ਗਿਆ, ਲੁਧਿਆਣਾ, ਫਰੀਦਕੋਟ, ਜੋ ਵੀ ਇਲਾਕੇ ਹੋਣਗੇ ਇਹਨਾਂ ਨੂੰ ਇਹ ਆਉਂਦੇ ਕੁਝ ਘੰਟਿਆਂ ਵਿੱਚ ਕਵਰ ਕਰੇਗਾ, ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਅਸੀਂ ਆਉਣ ਦੀ ਰਿਪੋਰਟ ਵਿੱਚ ਪ੍ਰੋਪਰ ਦੇ ਦੇਵਾਂਗੇ। ਅਤੇ ਬਾਕੀ ਜੋ ਵੀ ਮੌਸਮ ਵਿਭਾਗ ਵੱਲੋਂ ਅਲਰਟ ਹੋਣਗੇ ਉਹ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਤੁਹਾਨੂੰ ਇਸ ਕਰਕੇ ਵਾਰ-ਵਾਰ ਰਿਕੁਐਸਟ ਕਰਦੇ ਹਾਂ ਚੈਨਲ ਸਬਸਕ੍ਰਾਈਬ ਕਰਨ ਦੀ, ਕਿਉਂਕਿ ਮੌਸਮ ਦੇ ਵਿੱਚ ਅਚਾਨਕ ਜਿਹੜੇ ਬਦਲਾਅ ਹੁਣ ਆਉਣਗੇ ਉਹਨਾਂ ਬਾਰੇ ਤੁਹਾਨੂੰ ਉਦੋਂ ਹੀ ਜਾਣਕਾਰੀ ਮਿਲੇਗੀ ਤੁਸੀਂ ਅਗਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ।
ਤੇ ਉਹ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ। ਬਣੇ ਰਹੋ ਚੈਨਲ YouTube ਦੇ ਉੱਪਰ, YouTube ਵਾਲੇ ਫਾਰਮਰ ਤੇ। ਨਵੀਂ ਵੀਡੀਓ ਵਿੱਚ ਜਲਦ ਮਿਲਦੇ ਹਾਂ ਜੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।